ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਵਾਂਦਰੇ ਟਾਹਣਾ ਨਵਾਂ ਦੇ ਸਰਪੰਚ ਚਾਰ ਉਮੀਦਵਾਰ ਖੜ੍ਹੇ ਹੋਏ ਆ। ਮੇਰੇ ਵੱਲੋਂ ਸਾਰਿਆਂ ਨੂੰ ਬੈਸਟ ਆਫ ਲੱਕ। ਪਰ ਆਪਾਂ ਇਹ ਚਾਹੁੰਦੇ ਆ ਨਾ ਵੀ ਬਿਨਾਂ ਲੜਾਈ ਤੋਂ, ਬਿਨਾਂ ਕੋਈ ਮਨ ਮੁਟਾਵ ਤੋਂ ਵੀ ਇਹ ਚੋਣਾਂ ਹੋਣ, ਕਿਉਂਕਿ ਪਿੰਡ 'ਚ ਆਪਾਂ ਸਾਰਿਆਂ ਨੇ ਰਲ ਮਿਲ ਕੇ ਰਹਿਣਾ। ਚਾਰ ਸਰਪੰਚਾਂ ਵਿੱਚੋਂ ਜਿਹੜਾ ਵੀ ਸਰਪੰਚ ਬਣਦਾ, ਹਾਰਨ ਵਾਲੇ ਸਰਪੰਚ ਉਸ ਨੂੰ ਜ਼ਰੂਰ ਵਧਾਈ ਦੇਣ ਅਤੇ ਪਿੰਡ ਦੇ ਵਿਕਾਸ ਵਾਸਤੇ ਉਸ ਨਾਲ ਮਿਲ ਕੇ ਕੰਮ ਕਰਨਗੇ। ਬਸ ਇੰਨੀ ਕੁ ਬੇਨਤੀ ਆ, ਕਿਉਂਕਿ ਮਾਹੌਲ ਅੱਜ ਕੱਲ੍ਹ ਆਪਾਂ ਦੇਖ ਹੀ ਰਹੇ ਹਾਂ ਕੀ ਚੱਲ ਰਿਹਾ। ਆਪਣੇ ਪਿੰਡ ਦੀ ਭਲਾਈ ਵਾਸਤੇ ਰਲ ਮਿਲ ਕੇ ਚੱਲਣਾ ਬਹੁਤ ਜ਼ਰੂਰੀ ਹੈ। ਪਿੰਡ ਵਿੱਚ ਕੋਈ ਪਾਰਟੀਬਾਜ਼ੀ ਨਾ ਕਰੋ, ਕੁਛ ਨਾ ਕਰੋ, ਸਾਰੇ ਆਪਣਾ ਆਪਣਾ ਜ਼ੋਰ ਲਗਾਓ, ਠੀਕ ਆ। ਇਲੈਕਸ਼ਨ ਹੋਣਗੇ, ਵੋਟਾਂ ਜਿਸ ਨੂੰ ਜ਼ਿਆਦਾ ਪੈ ਗਈਆਂ ਉਹ ਜਿੱਤ ਗਿਆ, ਜੋ ਹਾਰ ਜਾਏਗਾ ਉਹ ਜਿੱਤਣ ਵਾਲੇ ਨੂੰ ਜ਼ਰੂਰ ਵਧਾਈ ਦੇਵੇ, ਤਾਂ ਜੋ ਮਨ ਮੁਟਾਵ ਜੋ ਹੋਏ ਹੋਣ ਚੋਣਾਂ ਵਿੱਚ ਉਹ ਖਤਮ ਹੋ ਸਕਣ। ਸੋ ਕੁਝ ਗਲਤ ਲੱਗਿਆ ਹੋਵੇ ਤਾਂ ਮਾਫੀ ਚਾਹੁੰਦਾ। ਗੱਲ ਸੁਣਨ ਵਾਸਤੇ ਬਹੁਤ ਬਹੁਤ ਧੰਨਵਾਦ।